ਬਾਈ ਜੀ ਆਓ, ਬਹਿਸ਼ਕਾਰ ਕਰਕੇ ਉੱਠਾਂਗੇ। ਸੋ ਜਿੰਨਾ ਮਰਜ਼ੀ ਚਿਰ ਇਹ ਧਰਨਾ ਰਾਹ ਵੀਡੀਓ ਬਣਾ ਦੇਣਾ, ਜਿਹੜੇ ਝੰਡੇ ਦਾ ਆਪਾਂ ਸਤਿਕਾਰ ਕਰਕੇ ਕੰਮ ਲੈਂਦੇ ਆ, ਉਹਨੂੰ ਅਸੀਂ ਸਮਝਿਆ ਬੰਦਿਆਂ ਵਾਸਤੇ। ਝੰਡੇ ਖੜੇ ਕਰ। ਆਜ਼ਾਦ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜਿੰਦਾਬਾਦ! ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਲੋਕ ਤਾਕਤਾਂ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਲੋਕ ਘੋਲ ਨਹੀਂ ਥੰਮਣਗੇ। ਲੋਕ ਘੋਲ ਨਹੀਂ ਥੰਮਣਗੇ, ਘਰ ਘਰ ਯੋਧੇ ਜੰਮਣਗੇ। ਕੀ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਬੀਕੇਯੂ ਏਕਤਾ ਆਜ਼ਾਦ ਜਿੰਦਾਬਾਦ!
ਮਨਜੀਤ ਸਿੰਘ ਨਿਆਲ, ਸੂਬਾ ਆਗੂ, ਬੀਕੇਯੂ ਏਕਤਾ ਆਜ਼ਾਦ। ਅੱਜ ਜਿਹੜਾ Muthoot Finance ਕੰਪਨੀ ਅੱਗੇ ਧਰਨਾ ਦਿੱਤਾ ਜਾ ਰਿਹਾ ਹੈ, ਇੱਕ ਹਰੀਗੜ੍ਹ ਤੋਂ ਸਾਡੀ ਭੈਣ ਦਾ ਜਿਹੜਾ 20 ਤੋਲੇ ਸੋਨਾ ਰੱਖਿਆ ਹੋਇਆ ਹੈ, ਉਹਦੇ ਸਬੰਧ ਦੇ ਵਿੱਚ ਉਸ ਮਸਲੇ ਨੂੰ ਲੈ ਕੇ ਅਸੀਂ ਬੈਠੇ ਹਾਂ। ਅਸੀਂ ਪਹਿਲਾਂ ਲੰਘੀ 20 ਤਰੀਕ ਨੂੰ ਸੰਕੇਤਕ ਤੌਰ ਤੇ ਧਰਨਾ ਲਾ ਕੇ ਇਹਨਾਂ ਨੇ ਜਿੱਡੇ ਵੱਡੇ ਪੱਧਰ ਤੇ ਪਲਾਂਟੀਆਂ ਪਾ ਕੇ ਵਿਆਜ ਬਣਾਇਆ ਹੋਇਆ ਹੈ। ਜਿੰਨੇ ਭੈਣ ਨੇ ਲੋਨ ਲਿਆ ਸੀ, ਜਾਣੀ ਰੁਪਈਏ ਲਏ ਸੀ, ਉਸ ਤੋਂ ਤਿੱਗਣੇ ਰੁਪਈਏ ਇਹਨਾਂ ਨੇ 2 ਕੁ ਸਾਲਾਂ ਦੇ ਵਿੱਚ ਬਣਾਏ ਹੋਏ ਆ। ਜੇ ਇੱਕ ਮਤਲਬ ਕਿਸ਼ਤ ਭਰਨ ਤੋਂ ਸਮਰੱਥ ਪਰਿਵਾਰ ਦੀ ਹਾਲਤ ਦੇ ਮੁਤਾਬਕ ਰਹਿ ਗਏ, ਤਾਂ ਉਹਦੀਆਂ ਪਲਾਂਟੀਆਂ ਵੱਧ ਤੋਂ ਵੱਧ ਪਾ ਕੇ ਅੱਜ 12 ਲੱਖ ਰੁਪਈਆ ਤਕਰੀਬਨ ਉਸ ਭੈਣ ਕਨੀ ਬਣਾਇਆ ਹੋਇਆ ਹੈ। ਤੇ 4 ਲੱਖ ਉਹ ਇਦੂੰ ਪਹਿਲਾਂ ਭਰ ਚੁੱਕਿਆ, ਜਾਣੀ ਕਿ 16-17 ਲੱਖ ਰੁਪਈਆ ਇਸ ਬੈਂਕ ਨੇ 5-6 ਲੱਖ ਰੁਪਈਆ ਜਿੰਨਾ ਕੁ ਲੋਨ ਲਿਆ ਤੇ ਉਹਦਾ ਬਣਾਇਆ ਹੋਇਆ। ਉਹਦੇ ਸਬੰਧ ਦੇ ਵਿੱਚ ਭੈਣ ਦੀਆਂ ਮਜਬੂਰੀਆਂ ਤੇ ਘਰ ਦੀ ਹਾਲਤ ਜਿੱਡੀ ਤਰਸਯੋਗ ਹੈ, ਕਿਉਂਕਿ ਬੇਟਾ ਵਿਦੇਸ਼ ਦੇ ਵਿੱਚ ਗਿਆ ਸੀ, ਏਜੰਟਾਂ ਦੇ ਧੱਕੇ ਚੜ੍ਹ ਕੇ ਉੱਥੇ ਫਸ ਗਿਆ। ਉਸ ਮਜਬੂਰੀ ਦੇ ਵਿੱਚ ਇੱਥੋਂ ਲੋਨ ਲੈਣਾ ਪਿਆ ਕਿ ਸਾਡੇ ਬੱਚੇ ਨੂੰ ਵਿਦੇਸ਼ ਦੀ ਧਰਤੀ ਦੇ ਉੱਤੇ ਕੋਈ ਨੁਕਸਾਨ ਨਾ ਪਹੁੰਚਾਇਆ ਜਾਵੇ। ਸਰਕਾਰਾਂ ਦੀਆਂ ਗਲਤ ਨੀਤੀਆਂ ਦੇ ਤਹਿਤ ਅੱਜ ਸਾਨੂੰ ਇਹ ਮਜਬੂਰੀਆਂ ਦੇ ਵੱਸ ਹੋ ਕੇ ਆਹ ਫਾਈਨਾਂਸ ਕੰਪਨੀ ਅੱਗੇ ਬੈਠਣਾ ਪੈ ਰਿਹਾ ਹੈ। ਅਸੀਂ 23 ਤਰੀਕ ਨੂੰ ਮੀਟਿੰਗ ਦੇ ਵਿੱਚ ਬੈਠੇ ਸੀ, ਜਿਹਦੇ ਵਿੱਚ ਅਸੀਂ ਇਹਨਾਂ ਨੂੰ ਕਿਹਾ ਸੀਗਾ ਕਿ ਤੁਸੀਂ ਜਿੰਨਾ ਤੁਹਾਡਾ ਮੂਲ ਹੈ ਉਹਦੇ ਵਿੱਚੋਂ ਦੱਸੋ ਕੀ ਕਰਦੇ ਹੋ, ਕਿ ਇੰਨੀ ਹਾਲਤ ਨਹੀਂ ਭਰਨ ਦੀ, ਅਸੀਂ ਉਹਦਾ ਨਿਬੇੜਾ ਕਰ ਸਕਦੇ ਹਾਂ। ਪਰ ਇਹ ਕੁਝ ਕੁ ਪਰਸੈਂਟ ਦੀ ਗੱਲ ਕਰਦੇ ਆ ਕਿ ਜਾਣੀ 10-11 ਲੱਖ ਰੁਪਇਆ ਭਰਾਓ, ਇੰਨੀ ਸਮਰੱਥਾ ਪਰਿਵਾਰ ਦੀ ਨਹੀਂ, ਹਾਲਤ ਨਾਜ਼ੁਕ ਹੈ। ਅਸੀਂ ਉਸ ਕਰਕੇ ਬੈਠੇ ਹਾਂ ਕਿ ਜਿੰਨਾ ਤੁਹਾਡਾ ਮੂਲ ਹੈ ਉਹਦੇ ਵਿੱਚੋਂ ਥੋੜ੍ਹਾ ਬਹੁਤਾ ਜਿੰਨੀ ਛੋਟ ਕਰ ਸਕਦੇ ਹੋ ਕਰਕੇ ਬਾਕੀ ਪੈਸੇ ਅਸੀਂ ਭਰਨ ਨੂੰ ਤਿਆਰ ਹਾਂ ਤੇ ਸਾਡਾ ਸੋਨਾ ਵਾਪਸ ਕਰੋ। ਇਸ ਮਜਬੂਰੀ ਨੂੰ ਲੈ ਕੇ ਅੱਜ ਅਸੀਂ ਧਰਨੇ ਤੇ ਪੱਕੇ ਮੋਰਚੇ ਦੇ ਵਿੱਚ ਬੈਠੇ ਹਾਂ। ਦਿਨ ਰਾਤ ਦਾ ਧਰਨਾ ਚੱਲਣਾ ਹੈ। ਜੇ ਕੋਈ ਗੱਲਬਾਤ ਦੇ ਵਿੱਚ ਨਾ ਆਏ, ਨਾ ਕੋਈ ਹੱਲ ਕੱਢਿਆ, ਤਾਂ ਅਸੀਂ ਇਸ ਤੋਂ ਅੱਗੇ ਵੀ ਮੀਟਿੰਗ ਲਾ ਕੇ ਉਹਦੇ ਵਿੱਚ ਤਿੱਖਾ ਸੰਘਰਸ਼ ਕਰਾਂਗੇ, ਚਾਹੇ ਸਾਨੂੰ ਕਿਸੇ ਰੋਡ ਵਾਲੇ ਪਾਸੇ ਜਾਣਾ ਪਵੇ ਜਾਂ ਅਸੀਂ ਕੋਈ ਹੋਰ ਕਦਮ ਪੁੱਟੀਏ।
ਹਰਜੀਤ ਕੌਰ ਹੈ।
ਕਿਹੜਾ ਪਿੰਡ ਹੈ ਜੀ?
ਹਰੀਗੜ੍ਹ ਜੀ।
ਜੀ, ਜੇ ਲੋਨ ਲਿਆ ਸੀ ਤੁਸੀਂ?
ਲੋਨ ਅਸੀਂ 570 ਲਿਆ ਸੀ ਜੀ, ਉਹ ਵੀ ਤਿੰਨ ਵਾਰਾਂ 'ਚ ਦਿੱਤੇ ਗਏ ਸੀ ਪੈਸੇ ਸਾਨੂੰ। ਅੱਛਾ। 4 ਲੱਖ ਰੁਪਏ ਅਸੀਂ ਵਿਆਜ ਦਾ ਭਰ ਚੁੱਕੇ ਹਾਂ। ਅੱਛਾ। ਇਹਨਾਂ ਨੇ 12-13 ਲੱਖ ਰੁਪਏ ਸਾਡੇ ਕਨੀ ਹੋਰ ਬਣਾ ਰੱਖੇ।
ਹੁਣ ਭਰ ਨਹੀਂ ਸਕਦੇ?
ਨਾ ਜੀ, ਮੇਰੇ ਘਰ ਦੇ ਹਾਲਾਤ ਬਿਲਕੁਲ ਵੀ ਨਹੀਂ, ਬੇਟਾ ਮੇਰਾ ਬਾਹਰ ਫਸ ਰਿਹਾ ਜੀ, ਘਰ ਵਾਲੇ ਦੀ ਮੇਰੀ ਦੀ ਡੈਥ ਹੋ ਗਈ, ਮੈਂ ਨਹੀਂ ਪੈਸੇ ਭਰ ਸਕਦੀ। ਬਸ ਸਾਨੂੰ ਜਿੰਨਾ ਸਾਡਾ ਮੂਲ ਹੈ, ਮੂਲ ਹੀ ਭਰਾਇਆ ਜਾਵੇ, ਵਿਆਜ ਅਸੀਂ ਬਿਲਕੁਲ ਵੀ ਨਹੀਂ ਦੇ ਸਕਦੇ।
ਕਿਹੜੇ ਦੇਸ਼ 'ਚ ਗਿਆ ਸੀ ਬੇਟਾ ਤੁਹਾਡਾ?
ਬੇਟਾ ਯੂਕਰੇਨ ਗਿਆ ਸੀ ਜੀ, ਉੱਥੋਂ ਹਲੇ ਵੀ ਵਾਪਸ ਨਹੀਂ ਆਇਆ ਜੀ ਉਹ।
ਲੋਨ ਉਹਦੇ ਕਰਕੇ ਲਿਆ ਸੀ?
ਹਾਂਜੀ, ਉਹਦੇ ਭੇਜਣ ਵਾਸਤੇ ਲੋਨ ਲਿਆ ਸੀ। ਸਾਡੇ ਘਰ ਦੇ ਕੁਝ ਹਾਲਾਤ ਹੈ ਨਹੀਂ ਤੇ ਵੀ ਪੈਸਾ ਲਾ ਸਕਾਂਗੇ।
ਮੁੰਡਾ ਤੋਂ ਲੜਕਾ ਜਿਹੜਾ ਤੁਹਾਡਾ ਵਾਪਸ ਆ ਗਿਆ ਜਾਂ?
ਨਹੀਂ ਆਇਆ ਨਹੀਂ ਜੀ, 4 ਸਾਲ ਹੋ ਗਏ ਜੀ, ਬਿਲਕੁਲ ਵੀ ਨਹੀਂ ਆਇਆ ਜੀ ਉਹ।
ਘਰ ਦੇ ਡੈਥ ਕਿਵੇਂ ਹੋ ਗਈ ਤੁਹਾਡੇ ਪਤੀ ਦੀ?
ਉਹ ਆਰਮੀ ਸੀ ਜੀ, ਰਿਟਾਇਰਮੈਂਟ ਹੋ ਕੇ ਆ ਗਏ ਸੀ ਘਰੇ, ਉਹਨਾਂ ਦੀ ਡੈਥ ਹੋ ਗਈ ਸਵਾਈਨ ਫਲੂ ਨਾਲ।
ਮਤਲਬ ਹੁਣ ਕੋਈ ਕਾਰੋਬਾਰ ਨਹੀਂ ਕਰ ਸਕਦੇ?
ਨਾ ਜੀ, ਬਿਲਕੁਲ ਵੀ ਨਹੀਂ ਕਰ ਸਕਦੇ।
ਹੁਣ ਕਿਹਦਾ ਸਹਾਰਾ ਲੈ ਰਹੇ ਹੋ ਤੁਸੀਂ ਨਾਲ ਜਿਹੜੇ ਧਰਨੇ ਤੇ ਬੈਠੇ ਹੋ?
ਅਸੀਂ ਸਾਡੇ ਵੀਰ ਕਿਸਾਨ ਭਰਾ ਆਗੂਆਂ ਦਾ ਸਹਾਰਾ, ਜਿਵੇਂ ਵੀ ਇਹ ਕਰਨਗੇ, ਇਹਨਾਂ ਦੇ ਨਾਲ ਆ ਜੀ ਅਸੀਂ।
ਹਾਂਜੀ ਸਰ, ਮੇਰਾ ਨਾਮ ਮਲਕੀਤ ਸਿੰਘ ਹੈ। ਸਾਡਾ Muthoot Finance Limited Patran branch ਹੈ ਜੀ।
ਮਾਮਲਾ ਕੀ ਜਿਹੜਾ ਧਰਨਾ ਲੱਗਿਆ ਕਿਸਾਨਾਂ ਦੇ ਬਾਹਰ ਅੱਗੇ ਦਫ਼ਤਰ ਮੂਹਰੇ ਜੀ?
ਇਹ ਮਾਮਲਾ ਸਰ ਜੀ, ਸਾਡੀ ਇੱਕ ਲੇਡੀ ਕਸਟਮਰ ਹੈ, ਜਿਸ ਦਾ ਨਾਮ ਹਰਜੀਤ ਕੌਰ ਹੈ ਜੀ।
ਕਿੱਥੋਂ ਦੀ?
ਵਾਈਫ ਆਫ ਬੱਬਰ ਸਿੰਘ, ਪਿੰਡ ਹਰੀਗੜ੍ਹ ਤੋਂ ਜੀ।
ਕੀ, ਅੱਛਾ ਜੀ।
ਤੇ ਕੀ ਮਾਮਲਾ ਸੀ ਇਹਨਾਂ ਦਾ ਸਾਰਾ?
ਇਹਨਾਂ ਦਾ ਸਰ ਜੀ ਗੋਲਡ ਲੋਨ ਲਿਆ ਜੀ, ਪਿਛਲੇ ਕਾਫੀ ਸਮੇਂ ਤੋਂ ਚੱਲ ਰਿਹਾ। ਕੁਝ ਸਮਾਂ ਇਹਨਾਂ ਦਾ ਗੋਲਡ ਲੋਨ ਵਧੀਆ ਕਿਸ਼ਤਾਂ ਆਉਂਦੀਆਂ ਰਹੀਆਂ ਨੇ ਬੈਂਕ ਦੀਆਂ ਹਰ ਮਹੀਨੇ, ਤੇ ਹੁਣ ਜਿਹੜੀਆਂ ਨੇ ਸਾਡੇ ਇਹਨਾਂ ਦੇ ਆਪਣੇ ਕਿਸ਼ਤਾਂ ਨੇ ਪਿਛਲੀਆਂ ਘੱਟੋ ਘੱਟ 30 ਮਹੀਨਿਆਂ ਤੋਂ ਕੋਈ ਕਿਸ਼ਤ ਜਮ੍ਹਾਂ ਨਹੀਂ ਹੋਈ ਜੀ ਇਹਨਾਂ ਦੀ।
ਕਾਰਨ ਕੀ ਹੈ, ਧਰਨਾ ਲਾਉਣ ਦਾ ਕਾਰਨ ਕੀ ਬਣਿਆ, ਧਰਨਾ ਕਿਉਂ ਲੱਗਿਆ?
ਇਹ ਸਰ ਜੀ ਐਂ ਜੀ, 30 ਕਿਸ਼ਤਾਂ ਪੈਂਡਿੰਗ ਹੋਣ ਕਰਕੇ ਇਹਨਾਂ ਦਾ ਜਿਹੜਾ ਗੋਲਡ ਹੈ ਉਹ ਨਿਲਾਮੀ 'ਚ ਚਲਾ ਜਾਂਦਾ ਜੀ, ਫਿਰ ਉਹਦੀ ਆਕਸ਼ਨ ਹੋ ਜਾਂਦੀ ਹੈ। ਉਹਦੇ ਰਿਗਾਰਡਿੰਗ ਇਹਨਾਂ ਨੂੰ ਵਿਆਜ ਭਰਨ ਵਾਸਤੇ ਕਿਹਾ ਗਿਆ ਵੀ ਵਿਆਜ ਭਰੋ, ਨਹੀਂ ਤਾਂ ਤੁਹਾਡਾ ਜਿਹੜਾ ਸਮਾਨ ਹੈ ਉਹ ਫਿਰ ਕੰਪਨੀ ਜਿਹੜੀ ਹੈ ਨਿਲਾਮ ਕਰ ਸਕਦੀ ਹੈ। ਤੋ ਇਹਦੇ ਰਿਗਾਰਡਿੰਗ ਜੀ ਇਹਨੇ ਕਹਿੰਦੇ ਨੇ ਸਾਡੇ ਕੋਲ ਵਿਆਜ ਭਰਨ ਦੇ ਪੈਸੇ ਨਹੀਂ ਹੈਗੇ।
ਟੋਟਲ ਕਿੰਨਾ ਹੋ ਗਿਆ ਹੁਣ ਤੱਕ ਜੀ?
ਹਾਂਜੀ।
ਕਿੰਨਾ ਲੋਨ ਲਿਆ ਸੀ ਤੇ ਕਿੰਨਾ ਹੁਣ?
ਇਹਨਾਂ ਸਰ ਕਰੀਬ 6,80,000 ਦਾ ਲੋਨ ਹੈ ਜੀ ਇਹਨਾਂ ਦਾ।
ਜੀ। ਹੁਣ ਜਿਹੜੀ ਡਿਫਾਲਟਰ ਅਮਾਉਂਟ ਪਾ ਕੇ ਕਿੰਨਾ ਹੋ ਗਿਆ ਟੋਟਲ?
ਹੁਣ ਸਰ ਜੀ ਇਹਨਾਂ ਦਾ ਕਰੀਬ 30 ਕਿਸ਼ਤਾਂ ਦਾ 4 ਤੋਂ 5 ਲੱਖ ਦੇ ਵਿੱਚ ਤਾਂ ਇਹਨਾਂ ਦਾ ਵਿਆਜ ਬਣਿਆ ਪਿਆ।
ਜੀ।
ਉਹ ਕਹਿੰਦੇ ਨੇ ਅਸੀਂ ਭਰਨ ਤੋਂ ਅਸਮਰੱਥ ਹਾਂ, ਵੀ ਅਸੀਂ ਭਰ ਨਹੀਂ ਸਕਦੇ, ਤੇ ਇਹ ਡਿਮਾਂਡ ਕਰ ਰਹੇ ਨੇ ਵੀ ਸਾਡਾ ਜਿਹੜਾ ਵਿਆਜ ਹੈ ਉਹ ਪੂਰਾ ਮਾਫ ਕੀਤਾ ਜਾਵੇ। ਪਰ ਸਾਡੇ ਜਿਹੜੇ ਬ੍ਰਾਂਚ ਹੈ ਜਾਂ ਇਹਨਾਂ ਦੇ ਉੱਚ ਅਧਿਕਾਰੀ ਨੇ, ਉਹਨਾਂ ਨਾਲ ਗੱਲਬਾਤ ਕਰਨ ਤੋਂ ਬਾਅਦ ਇਹਨਾਂ ਦਾ ਜਿਹੜਾ ਵਿਆਜ ਹੈ ਕੁਝ ਪਰਸੈਂਟ ਬੈਂਕ ਹੈ ਜਿਹੜਾ ਮਾਫ ਕਰਨ ਲਈ ਰੈਡੀ ਹੈ ਜੀ। ਪਰ ਇਹਨਾਂ ਵੱਲੋਂ ਮੰਗ ਇਹੀ ਹੈ ਵੀ ਅਸੀਂ ਜਿਹੜਾ ਵਿਆਜ ਹੈ ਉਹ ਸਾਰੇ ਦਾ ਸਾਰਾ ਮਾਫ ਕਰਵਾਉਣਾ ਹੈ।
ਅਗਰ ਧਰਨਾ ਲਗਾਤਾਰ ਚੱਲਦਾ ਇੱਥੇ ਕੀ ਪਰੇਸ਼ਾਨੀ ਆਊਗੀ ਤੁਹਾਡੇ ਆਉਣ ਵਾਲੇ ਸਮੇਂ 'ਤੇ? ਕੋਈ ਹੈਗਾ ਮਸਲਾ ਹੱਲ ਹੋਣ ਦਾ ਜੀ?
ਉਹਦੇ ਰਿਗਾਰਡਿੰਗ ਸਰ ਜੀ, ਚਲੋ ਅਸੀਂ ਫਿਰ ਇੱਕ ਵਾਰੀ ਉੱਚ ਅਧਿਕਾਰੀ ਨਾਲ ਦੁਬਾਰਾ ਗੱਲਬਾਤ ਕਰਕੇ ਦੇਖਾਂਗੇ ਜੀ ਵੀ ਜੋ ਵੀ ਮਸਲਾ।
ਕਿੰਨਾ ਕੁ ਨੁਕਸਾਨ ਧਰਨੇ ਨਾਲ ਤੁਹਾਡਾ ਜਿਵੇਂ ਬੰਦ ਹੈ ਬ੍ਰਾਂਚ?
ਸਰ ਜੀ, ਇਹ ਤਾਂ ਦੇਖੋ ਅਜੇ ਕੁਛ ਨਹੀਂ ਅਸੀਂ ਕਹਿ ਸਕਦੇ ਵੀ ਕਿੰਨਾ ਨੁਕਸਾਨ ਹੈ ਜੀ। ਬ੍ਰਾਂਚ ਦੇਖੋ ਚਲੋ ਬੰਦ ਹੁੰਦੀ ਹੈ, ਅਸੀਂ ਇੱਕ ਵਾਰੀ ਅਧਿਕਾਰੀ ਨਾਲ ਦੁਬਾਰਾ ਗੱਲ ਕਰਕੇ ਚਲੋ ਜੇ ਕੋਈ ਦੁਬਾਰਾ ਸੈਟਿੰਗ ਹੁੰਦੀ ਹੈ ਤਾਂ ਕਰਨ ਦੀ ਕੋਸ਼ਿਸ਼
ਕੋਸ਼ਿਸ਼ ਕਰ ਰਹੇ ਹੋ ਤੁਸੀਂ ਨੇ ਵੀ ਕੋਈ ਮਸਲਾ ਹੱਲ ਹੋ ਜੇ ਬੈਠ ਕੇ?
ਹਾਂਜੀ ਹਾਂਜੀ, ਬਿਲਕੁਲ ਸਰ ਜੀ, ਉਹ ਮਸਲਾ ਹੱਲ ਕਰਨੇ ਕੱਲ੍ਹ ਵੀ ਅਸੀਂ ਇਹਨਾਂ ਦੀ ਮੀਟਿੰਗ ਕਰਵਾਈ ਹੈ ਆਪਣੇ ਉੱਚ ਅਧਿਕਾਰੀਆਂ ਨਾਲ, ਪਰ ਉਹਦੇ 'ਚ ਕੋਈ ਯੋਗ ਫੈਸਲਾ ਨਹੀਂ ਹੋ ਸਕਿਆ। ਜੋ ਚੀਜ਼ ਬੈਂਕ ਚਾਹੁੰਦਾ ਉਹ ਇਹ ਨਹੀਂ ਚਾਹੁੰਦੇ, ਪਰ ਜੋ ਇਹ ਕਰ ਰਹੇ ਨੇ ਉਹ ਬੈਂਕ ਨੂੰ ਨਹੀਂ ਮਨਜ਼ੂਰ। ਇਹਦੇ ਰਿਗਾਰਡਿੰਗ ਸਰ ਜੀ ਇਹ ਚੱਲ ਰਿਹਾ ਜੀ ਅਜੇ ਮਸਲਾ, ਜਿਵੇਂ ਵੀ ਹੱਲ ਹੁੰਦਾ ਹੈ ਛੇਤੀ ਤੋਂ ਛੇਤੀ ਨਿਪਟਾਉਣ ਦੀ ਕੋਸ਼ਿਸ਼ ਕਰਾਂਗੇ ਜੀ।